ਇੱਕ ਦਰਖਤ ਦੇਖ ਕੇ ਮੈਂ ਕਹਿੰਦਾ ਉਹਦੇ ਉੱਥੇ ਲਾ ਦਿਆਂਗੇ। ਇੱਕ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਅੱਜ ਆਪਾਂ ਸਾਰੇ ਇਕੱਤਰ ਹੋਏ ਆਂ। ਮੈਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰੂੰਗਾ ਇਸ ਗੱਲ ਦੇ ਉੱਤੇ ਕਿ ਅੱਜ ਤੁਸੀਂ ਇੱਕ ਸ਼ਾਰਟ ਨੋਟਿਸ ਦੇ ਉੱਤੇ ਹਿੰਮਤ ਵੀਰ ਦੇ ਆਖਣ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ। ਇਹ ਇੱਕ ਸੋਸ਼ਲ ਕਾਜ਼ ਹੈ, ਇੱਕ ਆਪਣਾ ਇਹ ਫਰਜ਼ ਹੈ ਇਸ ਕੁੜੀ ਦੇ, ਉਸ ਡਾਕਟਰ ਦੇ ਅਗੇਂਸਟ ਵੀ ਜਿਹੜਾ ਕਿ ਆਪਾਂ ਨੂੰ ਕਰਨਾ ਚਾਹੀਦਾ, ਉਹਦੇ ਜਸਟਿਸ ਲਈ, ਉਹਦੇ ਲਈ ਬੋਲਣਾ ਚਾਹੀਦਾ ਹੈ। ਜੋ ਅੱਜ ਹੋਇਆ, ਜੋ ਇਸ ਦਿਨ ਤੇ ਹੋਇਆ, ਉਸ ਨੂੰ ਜਿਹੜੇ ਵੀ ਉਹਨਾਂ ਦੇ ਵਿਕਟਮਸ ਹੈ, ਚਲੋ ਸੀਬੀਆਈ ਕੋਸ਼ਿਸ਼ ਕਰ ਰਹੀ ਹੈ ਉਹਨਾਂ ਦੇ ਵਿਕਟਮਸ ਨੂੰ ਆਪਣੇ ਫੜਨ ਦੀ, ਬਟ ਜੋ ਵੀ ਹੈਗਾ ਕਲਪਰੇਟ ਹੈਗਾ, ਉਸ ਕਲਪਰੇਟ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਮੈਂ ਸਾਰਾ ਇਹ ਆਪਾਂ ਉੱਥੋਂ ਚੱਲੇ ਸੀਗੇ ਤੇ ਆਪਾਂ ਲੇਕ ਦੇ ਆ ਕੇ ਉੱਤੇ ਇਸ ਚੀਜ਼ ਨੂੰ candle march ਸੀ ਜਿਹੜਾ, ਉਸ ਨੂੰ ਸਮਾਪਤ ਕਰਤਾ ਹੈ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਸਾਰੇ 1 ਮਿੰਟ ਦਾ ਮੌਨ ਵਰਤ ਰੱਖ ਕੇ ਆਪਾਂ ਉਦੋਂ ਬਾਅਦ ਇਸ ਇਵੈਂਟ ਦੀ ਸਮਾਪਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਦਰਖਤ ਦੇਖ ਕੇ ਮੈਂ ਕਹਿੰਦਾ ਉਹਦੇ ਉੱਥੇ ਲਾ ਦਿਆਂਗੇ। ਇੱਕ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਅੱਜ ਆਪਾਂ ਸਾਰੇ ਇਕੱਤਰ ਹੋਏ ਆਂ। ਮੈਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰੂੰਗਾ ਇਸ ਗੱਲ ਦੇ ਉੱਤੇ ਕਿ ਅੱਜ ਤੁਸੀਂ ਇੱਕ ਸ਼ਾਰਟ ਨੋਟਿਸ ਦੇ ਉੱਤੇ ਹਿੰਮਤ ਵੀਰ ਦੇ ਆਖਣ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋਏ। ਇਹ ਇੱਕ ਸੋਸ਼ਲ ਕਾਜ਼ ਹੈ, ਇੱਕ ਆਪਣਾ ਇਹ ਫਰਜ਼ ਹੈ ਇਸ ਕੁੜੀ ਦੇ, ਉਸ ਡਾਕਟਰ ਦੇ ਅਗੇਂਸਟ ਵੀ, ਜਿਹੜਾ ਕਿ ਆਪਾਂ ਨੂੰ ਕਰਨਾ ਚਾਹੀਦਾ, ਉਹਦੇ ਜਸਟਿਸ ਲਈ, ਉਹਦੇ ਲਈ ਬੋਲਣਾ ਚਾਹੀਦਾ ਹੈ। ਜੋ ਅੱਜ ਹੋਇਆ, ਜੋ ਇਸ ਦਿਨ ਤੇ ਹੋਇਆ, ਉਸ ਨੂੰ ਜਿਹੜੇ ਵੀ ਉਹਨਾਂ ਦੇ ਵਿਕਟਮਸ ਹੈ, ਚਲੋ ਸੀਬੀਆਈ ਕੋਸ਼ਿਸ਼ ਕਰ ਰਹੀ ਹੈ ਉਹਨਾਂ ਦੇ ਵਿਕਟਮਸ ਨੂੰ ਆਪਣੇ ਫੜਨ ਦੀ, ਬਟ ਜੋ ਵੀ ਹੈਗਾ ਕਲਪਰੇਟ ਹੈਗਾ, ਉਸ ਕਲਪਰੇਟ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਮੈਂ ਸਾਰਾ ਇਹ ਆਪਾਂ ਉੱਥੋਂ ਚੱਲੇ ਸੀਗੇ ਤੇ ਆਪਾਂ ਲੇਕ ਦੇ ਆ ਕੇ ਉੱਤੇ ਇਸ ਚੀਜ਼ ਨੂੰ candle march ਸੀ ਜਿਹੜਾ, ਉਸ ਨੂੰ ਸਮਾਪਤ ਕਰਤਾ ਹੈ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਸਾਰੇ 1 ਮਿੰਟ ਦਾ ਮੌਨ ਵਰਤ ਰੱਖ ਕੇ ਆਪਾਂ ਉਦੋਂ ਬਾਅਦ ਇਸ ਇਵੈਂਟ ਦੀ ਸਮਾਪਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।